ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ, ਜਿਸ ਤਰੀਕੇ ਦੇ ਨਾਲ CM Punjab Bhagwant Mann ਉਹਨਾਂ ਨੂੰ ਉਹਨਾਂ ਦੇ ਘਰ ਦੇ ਘੇਰਿਆ ਗਿਆ। ਹਾਲਾਂਕਿ ਉਹਨਾਂ ਦਾ ਅੱਜ ਇੱਕ ਪ੍ਰੋਗਰਾਮ ਸੀਗਾ, ਲੋਕਲ ਬਾਡੀ ਦਫ਼ਤਰ ਦੇ ਵਿੱਚ ਪ੍ਰੋਗਰਾਮ ਸੀਗਾ। ਤਾਂ ਦੇਖੋ, ਇੱਕ ਵਾਰ ਫਿਰ ਤੋਂ ਧੱਕਾ ਮੁੱਕੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। RavneetBittu ਜਿਹੜੇ ਕਿ ਹੁਣ ਜਾਣਗੇ। ਹਾਲਾਂਕਿ ਦੇਖੋ, ਸਿਕਿਉਰਿਟੀ ਲਗਾਤਾਰ ਜਿਹੜੇ ਹੈਗਾ ਉਹ ਇੱਥੇ ਲੱਗੀ ਹੋਈ ਹੈ। RavneetBittu ਉਹਨਾਂ ਦੇ ਕਾਫਲੇ ਦੇ ਨਾਲ ਜੋ ਪਾਇਲਟ ਗੱਡੀ ਲੱਗੀ, ਉਸ ਗੱਡੀ ਨੂੰ ਰੋਕਿਆ ਗਿਆ। ਤੇ ਇਹ ਜਿਹੜਾ ਹੈਗਾ ਪੂਰਾ ਸਿਨੈਰੀਓ ਆ, ਇਹ ਸਿਨੈਰੀਓ
ਦੈਨਿਕ ਸਵੇਰਾ ਵਾਲੇ ਬਹੁਤ ਧੱਕੇ ਵੱਜਦੇ ਆ।
ਤਾਂ ਇਹ ਜਿਹੜਾ ਪੂਰਾ ਸਿਨੈਰੀਓ ਆ ਜਿਹੜਾ ਅਸੀਂ ਲਗਾਤਾਰ ਦਿਖਾ ਰਹੇ ਹਾਂ। ਹਾਲਾਂਕਿ ਮੁੱਖ ਮੰਤਰੀ ਦੇ ਘਰ ਦਾ ਘਿਰਾਵ ਕੀਤਾ ਅਤੇ ਮੁੱਖ ਮੰਤਰੀ ਨੂੰ ਭਗੌੜਾ ਕਿਹਾ ਗਿਆ ਕਿ ਮੁੱਖ ਮੰਤਰੀ ਬਹਿਸ ਤੋਂ ਭੱਜ ਰਹੇ ਨੇ। ਉਸ ਤੋਂ ਬਾਅਦ ਜਦੋਂ ਵਾਪਸੀ ਹੋਈ ਤਾਂ ਵਾਪਸੀ ਦੇ ਸਮੇਂ ਜੋ ਕਾਫਲੇ ਦੇ ਵਿੱਚ ਗੱਡੀਆਂ ਨੇ, ਪਾਇਲਟ ਗੱਡੀਆਂ, ਉਹਨਾਂ ਨੂੰ ਰੋਕਿਆ ਗਿਆ ਚੰਡੀਗੜ੍ਹ ਪੁਲਿਸ ਵੱਲੋਂ। ਇਹਦੀ ਸ਼ਿਕਾਇਤ ਗ੍ਰਹਿ ਮੰਤਰਾਲੇ ਕੋਲ ਲਿਖਤ ਰੂਪ ਦੇ ਵਿੱਚ ਕੀਤੀ ਜਾਏਗੀ। ਇਹ ਸਿਕਿਉਰਿਟੀ ਇੰਚਾਰਜ ਵੱਲੋਂ, RavneetBittu ਦੀ ਸਿਕਿਉਰਿਟੀ ਦੇ ਇੰਚਾਰਜ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਿਕਾਇਤ ਕਰਾਂਗੇ ਕਿ ਸਿਕਿਉਰਿਟੀ ਦੇ ਵਿੱਚ RavneetBittu ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਬ੍ਰੀਚ ਕਰਨ ਦੀ ਕੋਸ਼ਿਸ਼ ਚੰਡੀਗੜ੍ਹ ਪੁਲਿਸ ਵੱਲੋਂ ਕੀਤੀ ਗਈ। ਦੇਖੋ ਤੁਸੀਂ, ਤਾਂ ਇੱਕ ਵਾਰ ਫਿਰ ਤੋਂ
ਇਹ ਪਰੰਪਰਾ ਕਿਹੜੀ ਹੈ?
ਨਹੀਂ, ਕਿਹੜੀਆਂ ਮਜਬੂਰੀਆਂ?
ਜਦੋਂ ਚੀਫ ਮਿਨਿਸਟਰ ਕਿਸੇ ਦੇ ਉੱਤੇ ਧੱਕਾ ਕਰੇ, ਪੁਲਿਸ ਰਾਜ ਬਣਾਵੇ, ਗੁੰਡਾਗਰਦੀ ਕਰੇ, ਤੇ ਉਹਦਾ ਜਵਾਬ ਤਾਂ ਸੀਐਮ ਤੋਂ ਹੀ ਲੈਣਾ ਪਊਗਾ ਨਾ।
ਜੀ, ਬਿਲਕੁਲ ਲੈਣਾ ਪਏਗਾ,
ਇਹ ਸੀਐਮ ਪਹਿਲਾਂ ਖਾਲੀ ਕੁਰਸੀਆਂ ਰੱਖ ਕੇ ਬਹਿੰਦੇ ਸੀ, ਮੇਰੇ ਕੋਲ ਆਉਂਦਾ ਨਹੀਂ।
ਬਿਲਕੁਲ ਜੀ।
ਅੱਜ ਮੈਂ ਆ ਕੇ ਬੈਠਾ ਵੀ ਆਜੋ, ਅੱਜ ਭੱਜ ਗਏ।
ਤੁਸੀਂ ਟਾਈਮ ਦੇ ਕੇ ਆਏ ਸੀ ਸਰ?
ਮੈਂ 10 ਤਰੀਕ ਤੋਂ ਲਗਾਤਾਰ ਇਹਨਾਂ ਦੇ ਟਾਈਮ ਮੰਗ ਰਿਹਾ, ਇਹਨਾਂ ਦੇ ਤੋਂ ਪੁੱਛ ਲਓ, ਈਮੇਲ ਕਰ ਰਹੇ ਆ, ਪਰ ਇੱਕ ਵੀ ਜਦੋਂ ਹੁਣ ਮੈਂ ਹੋਰ ਕੀ ਕਰਾਂ, ਜਦੋਂ ਮੇਰੇ ਬੰਦੇ ਜੇਲ੍ਹਾਂ 'ਚ ਸਿੱਟੇ ਹੋਏ ਆ, ਉਹਨਾਂ ਦੇ ਵੀ ਘਰਦੇ ਆ, ਉਹ ਵੀ ਜ਼ਿੰਮੇਵਾਰੀ ਮੇਰੀ ਆ।
ਜੀ ਜੀ, ਬਿਲਕੁਲ ਹੈਗਾ ਜੀ ਜੀ
ਜਿਨ੍ਹਾਂ ਨੂੰ ਜੇਲ੍ਹ 'ਚ ਸਿੱਟਿਆ, ਉਹ ਗਰੀਬਾਂ ਦੀ ਜ਼ਿੰਮੇਵਾਰੀ ਮੇਰੇ ਤੇ ਆ ਕਿ ਨਹੀਂ?
ਜੀ
ਮੈਂ ਮਰ ਜੂੰਗਾ, ਪਰ ਮੈਂ ਆਪਣੇ ਵਰਕਰਾਂ ਨੂੰ ਥੱਲੇ ਨਹੀਂ ਹੋਣ ਦਿੰਦਾ।
ਜੀ। ਪਰ ਕੀ ਕੀ ਰੀਜ਼ਨ ਹੈ?
ਤਾਂ RavneetBittu ਜਿਹੜੇ ਹੈਗੇ ਆ ਲਗਾਤਾਰ ਮੁੱਖ ਮੰਤਰੀ Punjab ਦੇ ਉੱਤੇ ਸ਼ਬਦੀ ਹਮਲੇ ਕਰ ਰਹੇ ਨੇ। ਜਦੋਂ ਤੋਂ ਉਹਨਾਂ ਨੇ ਸੀਐਮ ਹਾਊਸ ਦਾ ਘਿਰਾਵ ਕੀਤਾ, ਉਦੋਂ ਤੋਂ ਹੀ ਲਗਾਤਾਰ RavneetBittu ਹੋਰਿਆਂ ਵੱਲੋਂ ਮੁੱਖ ਮੰਤਰੀ Punjab ਨੂੰ ਘੇਰਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਅੱਗੇ ਜਿੱਥੇ ਵੀ ਜਾਣਗੇ ਮੁੱਖ ਮੰਤਰੀ, ਮੈਂ ਉੱਥੇ ਜਾ ਕੇ ਘੇਰੂੰਗਾ। ਇਹ ਗੱਲਬਾਤ ਕਹੀ ਗਈ ਹੈ। ਤਾਂ ਇਸ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿਹੜੀਆਂ ਕਿ ਸੀਐਮ ਹਾਊਸ ਦੇ ਬਾਹਰ ਦੀਆਂ ਤਸਵੀਰਾਂ ਨੇ। ਸਿਕਿਉਰਿਟੀ ਬ੍ਰੀਚ, RavneetBittu ਦੀ ਸਿਕਿਉਰਿਟੀ ਦੇ ਵਿੱਚ ਵੀ ਬ੍ਰੀਚ ਤੇ ਮੁੱਖ ਮੰਤਰੀ ਦੀ ਸਿਕਿਉਰਿਟੀ ਦੇ ਵਿੱਚ ਵੀ ਬ੍ਰੀਚ ਦੇਖਣ ਨੂੰ ਮਿਲਿਆ। ਤਾਂ ਇਹ ਹਾਲ ਫਿਲਹਾਲ ਦੀਆਂ ਤਸਵੀਰਾਂ ਨੇ, ਡਾਇਰੈਕਟ ਸਿੱਧੀਆਂ ਤਸਵੀਰਾਂ ਜਿਹੜੀਆਂ ਕਿ
गलत बात कर रहे हैं। किसकी सिक्योरिटी ब्रीच की है? मैं अकेला आदमी एक ਮਿਨਿਸਟਰ ਸਿਕਿਉਰਿਟੀ ਬ੍ਰੀਚ ਕਰ ਦੇਗਾ?
ਤੁਹਾਡੀਆਂ ਗੱਡੀਆਂ ਨੂੰ ਰੋਕਿਆ ਗਿਆ ਜੀ ਔਰ ਦੋਨੋਂ ਸਿਕਿਉਰਿਟੀ ਦੇ ਵਿੱਚ ਚੰਡੀਗੜ੍ਹ ਪੁਲਿਸ ਔਰ ਤੁਹਾਡੇ ਗਾਰਡ ਦੇ ਵਿਚਕਾਰ ਲੜਾਈ ਵੀ ਹੋਈ ਹੈ, ਕਾਫੀ ਧੱਕਾ ਮੁੱਕੀ ਹੋਈ ਹੈ।
ਉਹਦਾ ਤਾਂ ਮੈਨੂੰ ਨਹੀਂ ਪਤਾ, ਉਹ ਤਾਂ ਉਹਨਾਂ ਦੇ ਵਿੱਚ।
ਮੰਨ ਲਓ ਕਹਿੰਦੇ ਸ਼ਿਕਾਇਤ ਕਰਾਂਗੇ ਜੀ, ਕਹਿੰਦੇ ਵੀਆਈਪੀ ਦੇ ਨਾਲ ਡਿਊਟੀ ਸੀਗੀ, ਪਰ ਡਿਊਟੀ ਤੁਸੀਂ ਰੋਕ ਰਹੇ ਹੋ।
ਉਹ ਮੈਂ ਤਾਂ ਕਹਿਣਾ ਕਰੋ, ਇਹ ਨਹੀਂ, ਮੈਂ ਨੀਚੇ ਕਰ ਥੋੜਾ ਕਰੋ ਫਿਰ। ਹੋਰ ਮੈਂ ਲੋਕ ਜਿਹੜੇ ਮੇਰੇ ਬੱਚੇ ਜੇਲ੍ਹਾਂ 'ਚ ਨੇ, ਮੈਂ ਮੈਨੂੰ ਕਰ ਲਓ।
ਸਰ ਸਾਹਮਣੇ ਜੀ, ਬਿੱਟੂ ਜੀ ਇੱਧਰ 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 ਸਰ, ਸਰ ਇੱਧਰ ਨੂੰ ਜੀ।
ਕੈਮਰਾ ਫੇਸ ਕਰਿਓ ਜੀ।
RavneetBittu ਲਗਾਤਾਰ ਹਮਲਾਵਰ ਦਿਖ ਰਹੇ ਨੇ Punjab ਸਰਕਾਰ ਤੇ, Punjab ਦੇ ਮੁੱਖ ਮੰਤਰੀ ਤੇ।
ਪਰ ਮੈਂ ਇਹ ਕਹਿ ਰਿਹਾ ਹਾਂ ਵੀ ਇਹ FIR ਦਰਜ ਜਿੰਨੀਆਂ ਮਰਜ਼ੀ ਕਰ ਲੇ, ਮੈਂ ਤਾਂ ਆਪ ਆਇਆ ਸੀ ਵੀ ਕਰ ਲਾ ਅੰਦਰ ਭਾਈ ਜਿੰਨਾ ਕਰ ਹੁੰਦਾ, ਪਰ ਮੇਰੇ ਵਰਕਰ ਤੇ ਜੇ ਦੇਖੇਗਾ, ਮੇਰੀ ਕਿਸੇ ਤੇ ਆਪਣੀ ਉਂਗਲੀ ਉਠਾਏਗਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਉਹਦੇ ਲਈ ਮੈਨੂੰ ਕਿਤੇ ਹੱਦ ਤੱਕ ਜਾਣਾ ਪਵੇ। ਆਹ ਤਾਂ ਕੰਧਾਂ ਨੇ ਨਾ, ਇਹ ਤਾਂ ਗੇਟ ਲਾ ਲੇ ਨਾ, ਸੀਐਮ ਬਾਹਰ ਤਾਂ ਨਿਕਲੂਗਾ ਨਾ, ਬਾਹਰ ਫੰਕਸ਼ਨ 'ਚ ਜਾ ਕੇ ਮਿਲ ਲੂੰਗਾ ਕਿਤੇ। ਕੀ ਗੱਲ, ਆਮ ਬੰਦਾ ਜੇ ਆਮ ਇੱਕ ਵਰਕਰ ਸੀਐਮ ਹਾਊਸ ਨਹੀਂ ਆ ਸਕਦਾ, ਸੀਐਮ ਹਾਊਸ ਦੇ ਵਿੱਚ ਕੱਲਾ ਬੰਦਾ, ਮੈਂ ਮੰਨਦਾ 144 ਧਾਰਾ ਲੱਗਦੀ ਆ, 5 ਬੰਦੇ ਨਹੀਂ ਹੋ ਸਕਦੇ ਇਕੱਠੇ, ਪਰ ਇੱਕ ਬੰਦਾ, ਉਹ ਤੋਂ ਕੀ ਸੀਐਮ ਨੂੰ ਖਤਰਾ ਵੀ? ਇਹ ਸੀਐਮ ਜਿਹੜਾ ਕਹਿੰਦਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਜਿਹੜਾ ਕਹਿੰਦਾ ਸੀ ਅਸੀਂ ਕੋਈ ਗੱਡੀ ਨਹੀਂ ਲੈਣੀ, ਅੱਜ ਉਹਨੂੰ ਇੱਕ ਮਿਨਿਸਟਰ ਤੋਂ ਵੀ ਖਤਰਾ ਹੋ ਗਿਆ। ਉਹ ਸਿਕਿਉਰਿਟੀ ਬ੍ਰੀਚ ਉਹਦੀ ਮਿਨਿਸਟਰ ਇੱਕ ਮੰਤਰੀ ਹੋ ਕੇ ਉਹਦੇ ਨਾਲ ਸਿਕਿਉਰਿਟੀ ਬ੍ਰੀਚ ਹੋ ਗਈ ਸੀਐਮ ਦੀ। ਵਾਹ ਜੀ ਵਾਹ ਸੀਐਮ ਸਟੌਚ ਸਾਹਿਬ, ਬੱਲੇ ਤੁਹਾਡੇ।
ਤੇ ਹੁਣ ਤੁਸੀਂ ਕੰਪਲੇਂਟ ਕਰੋਗੇ, ਫਾਰਮਲ ਕੰਪਲੇਂਟ ਕਰੋਗੇ ਇਹਨਾਂ ਦੇ?
ਨਹੀਂ, ਕੰਪਲੀਟ ਤਾਂ ਜਿਹੜਾ ਸਿਕਿਉਰਿਟੀ ਆਫੀਸਰ ਨੇ, ਜਿਹੜੇ ਸਿਕਿਉਰਿਟੀ ਦੇਖਦੇ ਆ, ਉਹਨਾਂ ਨੇ ਰੋਜ਼ ਆਪਣੇ ਜਿਹੜੀ ਆ ਉਹ ਉਹਦੇ ਬਾਰੇ ਰਿਪੋਰਟ ਦੇਣੀ ਆ। ਤੇ ਕੋਈ ਆਫੀਸਰ ਕਿਸੇ ਸਿਕਿਉਰਿਟੀ ਸੈਂਟਰ ਸਿਕਿਉਰਿਟੀ ਨੂੰ ਕਿਉਂ ਰੋਕੇ ਕਿਸੇ ਨਾਲ? ਜੇ ਉਹ ਬਾਹਰਲੇ ਪਾਸੇ ਨੇ, ਕਿਸੇ ਫੰਕਸ਼ਨ 'ਚ ਨਹੀਂ ਗਏ, ਸੜਕ ਤੇ ਫਿਰ ਰਹੇ ਆ, ਸੜਕ ਤੇ ਉਹ ਸਿਕਿਉਰਿਟੀ ਨੂੰ ਕਿਉਂ ਬਰੀਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ? ਇਹ ਬੜਾ ਗੰਭੀਰ ਮਸਲਾ ਏ, ਇਹ ਛੋਟਾ ਮਸਲਾ ਨਹੀਂਗਾ। ਇਸੇ ਤਰੀਕੇ ਨਾਲ Punjab ਪੁਲਿਸ ਹਮੇਸ਼ਾ ਸੀਐਮ ਸਿਕਿਉਰਿਟੀ ਵਾਪਸ ਲੈ ਕੇ ਹੀ ਅਟੈਕ ਕਰਾਉਂਦੇ ਰਹੇ ਆ, ਸਿੱਧੂ ਮੂਸੇਵਾਲੇ ਤੋਂ ਲੈ ਕੇ। ਉਹੀ ਕਿਤੇ ਨਾ ਕਿਤੇ ਇਹ ਕੰਮ ਸੀ ਵੀ ਸੀਐਸਐਫ ਵਾਲਿਆਂ ਨੂੰ ਇਹ ਕੋਸ਼ਿਸ਼ ਕਰ ਰਹੇ ਸੀ ਵੀ ਇਹਨਾਂ ਨੂੰ ਅਲੱਗ ਕਰ ਦਈਏ, ਤੇ ਮੈਨੂੰ ਕਿਤੇ ਨਾ ਕਿਤੇ ਕੋਈ ਉਹ ਮੈਨੂੰ ਕੋਈ ਪਰਵਾਹ ਨਹੀਂ ਗੀ, ਉਹ ਕੋਈ ਗੱਲ ਨਹੀਂ ਗੀ, ਪਰ ਮੇਰੇ ਵਰਕਰ ਤੇ ਧੱਕਾ ਨਹੀਂ। ਮੈਂ ਜਿਹੜੇ ਮੇਰੇ ਗਰੀਬ ਵਰਕਰ ਜਿਨ੍ਹਾਂ ਨੂੰ ਇਹਨੇ ਜੇਲ੍ਹ 'ਚ ਸਿੱਟਿਆ ਏ, 10 ਤਰੀਕ ਦਾ ਮੇਰੀ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰਾਂ ਲਈ ਆ, ਮੇਰੀ ਜ਼ਿੰਮੇਵਾਰੀ ਉਹਨਾਂ ਬੱਚਿਆਂ ਲਈ ਆ।
ਬਿੱਟੂ ਜੀ,
ਜੇ ਉਹਨਾਂ ਵੱਲ ਇਹ ਝਾਕਣਗੇ ਬੁਰੀ ਨਿਗਾਹ ਨਾਲ, ਮੈਂ ਕਿਸੇ ਹੱਦ ਤੇ ਵੀ ਜਾਊਂਗਾ। ਮੈਨੂੰ ਮੇਰੇ ਤੇ ਪਰਚੇ ਕਰੇ ਕੋਈ ਪਰਵਾਹ ਨਹੀਂ, ਮੈਂ ਪਿਛਲੀ ਵਾਰ ਵੀ ਜੇਲ੍ਹ 'ਚ ਗਿਆ ਸੀ, ਹੁਣ ਵੀ ਚਲੇ ਜਾਊਂਗਾ। ਇਹ ਸੰਘਰਸ਼ ਕਰਨੇ ਹੀ ਪੈਂਦੇ ਆ। ਪਰ ਜੇ ਮੇਰੇ ਵਰਕਰ ਵੱਲ ਬੁਰੀ ਨਜ਼ਰ ਨਾਲ ਦੇਖੂਗਾ, BJP ਦੇ ਵਰਕਰ ਵੱਲ ਇਹ ਝਾਕੂਗਾ, ਉਹਦੇ ਲਈ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰੂੰਗਾ। ਕਿਸੇ ਹੱਦ ਤੇ ਕੀ ਮੈਂ ਜਾ ਸਕਦਾ। ਮੈਂ ਇਹ ਇਹਦੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਇਹਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਬਈ ਤੁਸੀਂ ਇਹ ਬੇਇਨਸਾਫੀ ਨਾ ਕਰੋ, ਇਹ ਪੁਲਿਸ ਰਾਜ ਨਾ ਬਣਾਓ। ਇਹ Punjab 27 ਤੋਂ ਪਹਿਲਾਂ ਪਹਿਲਾਂ ਹੀ ਇਹਨੇ ਮੁੱਖ ਮੰਤਰੀ ਨਹੀਂ ਰਹਿਣਾ, ਇਹਨੇ ਤਾਂ ਚਲੇ ਜਾਣਾ, ਤੁਸੀਂ ਉਰੇ ਹੀ ਰਹਿਣਾ, ਤੁਸੀਂ ਉਰੇ ਹੀ ਲੋਕਾਂ ਦੀ ਸੇਵਾ ਕਰਨੀ ਆ। ਇਸ ਕਰਕੇ Punjab ਦੇ ਬੱਚਿਆਂ ਨਾਲ ਯਾਰ ਇੰਨਾ ਧੱਕਾ, ਇਹ ਕਹਿੰਦੇ ਆ ਬੜੀ ਤਕਲੀਫ ਬਈ ਜੇ ਕੋਈ ਕੈਨੇਡਾ ਤੋਂ, ਅਮਰੀਕਾ ਤੋਂ ਜਿਹੜੇ ਜਹਾਜ਼ ਆ ਰਹੇ ਆ, ਬੜੀ ਮਾੜੀ ਗੱਲ ਆ, ਪਰ ਉਹਨਾਂ ਦੇ ਨਾਲ ਜੇ ਜੋ ਕੁਝ ਤੂੰ ਕਰ ਰਿਹਾ ਆਪਣੀਆਂ ਜੇਲ੍ਹਾਂ 'ਚ ਬਈ, ਜੋ ਤੂੰ ਮੇਰੇ BJP ਦੇ ਵਰਕਰਾਂ ਨਾਲ ਕਰ ਰਿਹਾ, ਚੱਕੀ 'ਚ ਬੰਦ ਕਰਕੇ ਰੱਖਿਆ ਦੇਖੋ।
ਬਿੱਟੂ ਜੀ, ਉਹ ਤਾਂ ਕਹਿੰਦਾ ਮੇਰੇ ਘਰ ਦੇ ਦਰਵਾਜ਼ੇ ਖੁੱਲੇ ਨੇ, ਉਹ ਕਹਿੰਦਾ ਜਦੋਂ ਵੀ ਪ੍ਰਦਰਸ਼ਨ ਕਰਨਾ ਮੇਰੇ ਨਾਲ ਘਰੇ ਆ ਕੇ ਗੱਲ ਕਰੋ, ਪ੍ਰਦਰਸ਼ਨ ਸੜਕਾਂ ਨਾ ਰੋਕੋ। ਉਹ ਤਾਂ ਹਮੇਸ਼ਾ ਹੀ ਕਹਿੰਦੇ Punjab ਭਵਨ ਖੁੱਲਾ ਹੈਗਾ।
ਹਮੇਸ਼ਾ। ਮੈਂ ਤਾਂ ਕੱਲਾ ਆਇਆ ਅੱਜ, ਦੇਖ ਹੁਣ ਖੁੱਲੇ ਸੀ ਦਰਵਾਜ਼ੇ, ਡੰਡਿਆਂ ਤੇ ਬੰਦੂਕਾਂ ਨਾਲ ਖੜੇ ਸੀ ਸਾਰੇ ਅਫਸਰ, ਤੇ ਪਤਾ ਨਹੀਂ ਹਜੇ ਕਿਹੜੇ ਕਿਹੜੇ ਅਫਸਰ ਤੇ ਕਾਰਵਾਈ ਹੋ ਜਾਏ ਵੀ ਇੱਥੇ ਤੱਕ ਪਹੁੰਚ ਵੀ ਕਿਵੇਂ ਗਿਆ।
ਸਿਕਿਉਰਿਟੀ ਬ੍ਰੀਚ ਉਹ ਗਿਣਿਆ ਜਾ ਰਿਹਾ ਇਸ
ਅਫਸਰਾਂ ਤੇ ਕਾਰਵਾਈ ਹੋ, ਸਿਕਿਉਰਿਟੀ ਬ੍ਰੀਚ ਇਹ ਸੀਐਮ ਹਾਊਸ ਤੇ ਕੋਈ ਆ ਸਕਦਾ, ਬਾਹਰ ਸੜਕ ਤਾਂ ਇਹਨਾਂ ਦੀ ਨਹੀਂ ਗਈ, ਜਿਹੜੀਆਂ ਸੜਕਾਂ ਦੋਨੋਂ ਚੀਫ ਮਿਨਿਸਟਰ ਦੀਆਂ ਏ।
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਇਹ ਕਹਿੰਦੇ ਸੀ ਵੀ ਇਹ ਖੋਲਾਂਗੇ ਸੜਕਾਂ, ਅੱਜ ਤੱਕ ਉਹ ਸੜਕ ਨਹੀਂ ਖੁੱਲੀ, ਕਿਉਂ ਨਹੀਂ ਖੁੱਲੀ? ਇਹ ਚਲੋ ਉਹ ਤਾਂ ਯਾਰ ਕੁਝ ਵੀ ਕਹਿਣ, ਮੈਂ ਤਿਆਰ ਹਾਂ ਉਸ ਲਈ।
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
सर, आपने सिसोदिया साहब का भी जिक्र किया और Punjab में उपचुनाव भी होना।
RavneetBittu ਜਿਹੜੇ ਹੈਗੇ ਆ ਉਹ ਇੱਥੋਂ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਨੇ ਸਿੱਧੀਆਂ ਅਸੀਂ ਲਗਾਤਾਰ ਜਿਹੜਾ ਦਿਖਾ ਰਹੇ ਹਾਂ ਕਿ RavneetBittu ਵੱਲੋਂ ਘੇਰਿਆ ਜਾ ਰਿਹਾ ਮੁੱਖ ਮੰਤਰੀ Punjab ਨੂੰ ਸਿੱਧੇ ਤੌਰ ਤੇ ਸ਼ਬਦੀ ਵਾਰ ਭਗੌੜੇ ਹੋਣ ਦਾ ਲੇਬਲ ਜਿਹੜਾ ਹੈਗਾ ਉਹ RavneetBittu ਵੱਲੋਂ ਲਗਾਉਣ ਦੀ ਗੱਲਬਾਤ ਕਹੀ ਗਈ ਕਿ RavneetBittu ਨੇ ਕਿਹਾ ਕਿ ਮੁੱਖ ਮੰਤਰੀ ਭਗੌੜੇ ਨੇ। ਅੱਜ ਮੈਂ ਮਿਲਣ ਆਇਆ ਸੀ, ਜਿਹੜੇ ਮੁੱਖ ਮੰਤਰੀ ਕਹਿੰਦੇ ਨੇ ਕਿ ਰਸਤੇ ਘਰ ਮੇਰੇ ਖੁੱਲੇ ਨੇ, ਲੋਕ ਪ੍ਰਦਰਸ਼ਨ ਨਾ ਕਰਨ, ਸੜਕਾਂ ਤੇ ਨਾ ਜਾਣ, ਮੇਰੇ ਨਾਲ ਆ ਕੇ ਗੱਲ ਕਰਨ। ਅੱਜ RavneetBittu ਖੁਦ ਆਏ ਨੇ ਤਾਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਾ ਰਹੀ। ਹਾਲਾਂਕਿ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਿਕਿਉਰਿਟੀ ਬ੍ਰੀਚ ਇਸ ਨੂੰ ਗਿਣਿਆ ਜਾਏਗਾ, ਅਗਰ ਗਿਣਿਆ ਜਾਏਗਾ ਤਾਂ ਫਿਰ ਕਾਰਵਾਈ ਕਿਹੜੇ-ਕਿਹੜੇ ਅਫਸਰਾਂ ਤੇ ਹੋਏਗੀ, ਇਹ ਦੇਖਣ ਵਾਲੀ ਗੱਲ ਹੈ। ਸਿਕਿਉਰਿਟੀ ਬ੍ਰੀਚ ਦੋ ਸਾਈਡ ਤੋਂ, ਇੱਕ ਸਾਈਡ ਜਿਹੜੀ ਮੁੱਖ ਮੰਤਰੀ ਸਾਈਡ, ਮੁੱਖ ਮੰਤਰੀ ਦੇ ਘਰ ਦੇ ਪਿਛਲੇ ਪਾਸੇ ਪਿਛਲੇ ਦਰਵਾਜ਼ੇ ਤੋਂ RavneetBittu ਅੰਦਰ ਤੱਕ ਪਹੁੰਚਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕਰਦੇ ਨੇ ਤਾਂ ਉਸ ਨੂੰ ਸਿਕਿਉਰਿਟੀ ਬ੍ਰੀਚ ਗਿਣਿਆ ਜਾਂਦਾ। ਦੂਸਰੇ ਪਾਸੇ RavneetBittu ਦੀ ਜੋ ਸਿਕਿਉਰਿਟੀ ਲੱਗੀ ਹੋਈ ਸੀ ਉਸ ਦੀਆਂ ਗੱਡੀਆਂ ਨੂੰ ਰੋਕਿਆ ਗਿਆ ਰਸਤੇ ਦੇ ਵਿੱਚ ਗੱਡੀਆਂ ਲਗਾ ਕੇ, ਤਾਂ ਉਹਨੂੰ ਵੀ ਇੱਕ ਸਿਕਿਉਰਿਟੀ ਬ੍ਰੀਚ ਗਿਣਿਆ ਜਾਂਦਾ। ਦੋਵੇਂ ਪਾਸੇ ਤੋਂ ਸਿਕਿਉਰਿਟੀ ਬ੍ਰੀਚ ਦਾ ਇਹ ਮਾਮਲਾ। ਹਾਲਾਂਕਿ ਜਿਹੜਾ ਮੁੱਖ ਤੌਰ ਤੇ ਮਾਮਲਾ ਹੈਗਾ ਉਹ ਵਰਕਰਾਂ ਦੇ ਉੱਤੇ ਪਰਚਿਆਂ ਨੂੰ ਲੈ ਕੇ ਮੁੱਖ ਤੌਰ ਤੇ ਮਾਮਲਾ ਹੈਗਾ ਕਿ RavneetBittu ਇਹ ਕਲੇਮ ਕਰ ਰਹੇ ਨੇ ਕਿ ਉਹਨਾਂ ਦੇ ਵਰਕਰਾਂ ਦੇ ਉੱਤੇ ਪਰਚੇ ਕਰਕੇ ਡਰਾਇਆ ਜਾ ਰਿਹਾ, ਉਹਨਾਂ ਗ੍ਰਿਫਤਾਰ ਕੀਤਾ ਜਾ ਰਿਹਾ, ਫਿਰੌਤੀ ਦੇ ਕੇਸ ਦਰਜ ਕੀਤੇ ਜਾ ਰਹੇ ਨੇ, ਏਡੇ ਏਡੇ ਵੱਡੇ ਕੇਸ ਦਰਜ ਕਰਕੇ ਉਹਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦਿੱਲੀ ਵਿੱਚ ਹਾਰ ਦਾ ਬਦਲਾ ਲੈਣ ਦੀ ਗੱਲਬਾਤ RavneetBittu ਕਰਦੇ ਨੇ। ਤਾਂ ਇਹ ਹਾਲਾਤ ਨੇ, ਸੂਰਤ ਹਾਲ ਨੇ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਸੀਐਮ ਹਾਊਸ ਦੇ ਬਾਹਰ ਲਗਾਤਾਰ ਜਿਹੜਾ ਹੈਗਾ ਪ੍ਰਦਰਸ਼ਨ ਜਾਰੀ ਹੈ।